ਰਾਜੇ ਮਹਾਰਾਜਿਆਂ ਦੀ ਚੜ੍ਹਤ ਇਹ ਤਾਂ ਸਾਰੀ ਦੁਨੀਆ ਹੀ ਵੇਖਦੀ ਹੈ, ਪਰ ਅੱਜ ਆਪਾਂ ਦੇਖਦੇ ਹਾਂ ਕਿ ਪਟਿਆਲੇ ਦੇ ਮਹਾਰਾਜਾ ਭੁਪਿੰਦਰ ਸਿੰਘ ਦੇ ਆਖਰੀ ਚਾਰ ਦਿਨ ਕਿੰਨੀ ਬੁਰੀ ਤਰ੍ਹਾਂ ਗੁਜ਼ਰੇ ਸਨ। ਰੰਗਲੀਆਂ, ਭੋਗ ਵਿਲਾਸ ਅਤੇ ਸ਼ਾਹਾਨਾ ਜ਼ਿੰਦਗੀ ਜਿਉਣ ਦੇ ਬਾਵਜੂਦ ਇਹ ਰਾਜਾ ਅੰਤਲੇ ਸਮੇਂ ਪਛਤਾਉਂਦਾ ਕਿਉਂ ਰਿਹਾ, ਇਕੱਲਾ ਬੈਠ ਕੇ ਰੋਂਦਾ ਕਿਉਂ ਰਿਹਾ ਤੇ ਇਹਨੂੰ ਮੌਤ ਆਉਣ ਤੋਂ ਪਹਿਲਾਂ ਇਹਦੇ ਨਾਲ ਕੀ ਕੁਝ ਬੜਾ ਭਿਆਨਕ ਵਾਪਰਿਆ। ਇਹ ਵੀਡੀਓ ਤੁਹਾਨੂੰ ਬੜਾ ਕੁਝ ਸੋਚਣ ਵਾਸਤੇ ਮਜਬੂਰ ਕਰ ਦੇਵੇਗੀ। ਅਖੀਰ ਤੱਕ ਜ਼ਰੂਰ ਦੇਖਿਓ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮਹਾਨ ਸਿੱਖ ਮਹਾਰਾਜਾ ਆਲਾ ਸਿੰਘ ਦੀ ਅਰਬਾਂ ਖਰਬਾਂ ਦੀ ਜਾਇਦਾਦ ਦਾ ਮਾਲਕ ਸੀ ਭੁਪਿੰਦਰ ਸਿੰਘ। ਪਰ ਜਦੋਂ ਇਹਨਾਂ ਦੀ ਫੈਮਿਲੀ History ਦੇਖਦੇ ਆਂ ਤੇ ਮਹਾਰਾਜਾ ਭੁਪਿੰਦਰ ਸਿੰਘ ਦਾ ਪਿਓ ਰਾਜਾ ਰਜਿੰਦਰ ਸਿੰਘ ਅਠਾਈ ਕੁ ਸਾਲ ਦੀ ਉਮਰ ਦੇ ਵਿੱਚ ਹੀ ਮਰ ਗਿਆ ਸੀ, ਕਿਉਂਕਿ ਉਹ ਸ਼ਰਾਬ ਇੰਨੀ ਜ਼ਿਆਦਾ ਪੀਂਦਾ ਸੀ, ਜਦੋਂ ਉਹਦੀ ਅੱਖ ਖੁੱਲ੍ਹਦੀ ਉਹ ਸ਼ਰਾਬ ਪੀਣ ਲੱਗ ਜਾਂਦਾ ਤੇ ਜਿੰਨਾ ਚਿਰ ਉਹ ਬੇਸੁੱਧ ਨਾ ਹੁੰਦਾ ਉਨਾ ਚਿਰ ਉਹ ਸ਼ਰਾਬ ਪੀਂਦਾ ਰਹਿੰਦਾ। patiala ਰਿਆਸਤ ਦਾ ਮਹਾਰਾਜਾ ਹੋਣ ਦੇ ਬਾਵਜੂਦ ਉਹਨੇ ਲੋਕਾਂ ਦੀ ਭਲਾਈ ਤੇ ਕੀ ਕਰਨੀ ਸੀ, ਉਹ ਆਪਣੀ ਜ਼ਿੰਦਗੀ ਨਾ ਬਚਾ ਸਕਿਆ ਤੇ ਨਸ਼ੇ ਕਾਰਨ ਇਸ ਦੁਨੀਆ ਤੋਂ ਭਰੀ ਜਵਾਨੀ ਵਿੱਚ ਹੀ ਤੁਰ ਗਿਆ। ਇਸ ਲਈ ਜਦੋਂ ਭੁਪਿੰਦਰ ਸਿੰਘ ਦਾ ਪਾਲਣ ਪੋਸ਼ਣ ਹੋ ਰਿਹਾ ਸੀ ਤਾਂ ਫੈਮਿਲੀ ਨੇ ਖਾਸ ਖਿਆਲ ਰੱਖਿਆ ਕਿ ਜਿੰਨਾ ਹੋ ਸਕੇ ਇਸ ਭੁਪਿੰਦਰ ਸਿੰਘ ਨੂੰ ਸ਼ਰਾਬ ਦੇ ਕੋਲੋਂ ਦੂਰ ਰੱਖਿਆ ਜਾਵੇ। ਪਰ ਜਦੋਂ ਭੁਪਿੰਦਰ ਸਿੰਘ ਜਵਾਨ ਹੁੰਦਾ ਹੈ, ਪਟਿਆਲੇ ਰਿਆਸਤ ਦਾ ਮਹਾਰਾਜਾ ਬਣ ਜਾਂਦਾ ਹੈ ਤੇ ਰਿਆਸਤ ਦੇ ਕੁਝ ਪੁਰਾਣੇ ਲੋਕਾਂ ਨੇ, ਜਿਨ੍ਹਾਂ ਦੀ ਇਹਦੇ ਪਿਤਾ ਨਾਲ ਯਾਰੀ ਸੀ, ਉਹਨਾਂ ਨੇ ਆਪਣਾ ਖਾਣ ਪੀਣ ਚਲਾਉਣ ਦੇ ਲਈ, ਆਪ ਅਯਾਸ਼ੀ ਭਰੀ ਜ਼ਿੰਦਗੀ ਜਿਉਣ ਦੇ ਲਈ ਮਹਾਰਾਜਾ ਭੁਪਿੰਦਰ ਸਿੰਘ ਨੂੰ ਵੀ ਸ਼ਰਾਬ ਦੀ ਆਦਤ ਪਾ ਦਿੱਤੀ। ਇਤਿਹਾਸ ਵਿੱਚ ਤਾਂ ਇੱਥੋਂ ਤੱਕ ਮਿਲਦਾ ਹੈ ਕਿ ਅਹਿਲਕਾਰਾਂ ਨੇ ਮਹਾਰਾਜੇ ਨੂੰ ਸ਼ਰਾਬ ਦੇ ਨਾਲ ਸ਼ਬਾਬ ਵਿੱਚ ਗਲਤਾਨ ਕਰਨ ਵਾਸਤੇ ਦੂਰ ਦੁਰਾਡੇ ਹਿਮਾਚਲ ਦੇ ਇਲਾਕੇ ਵਿੱਚੋਂ ਛੋਟੀ ਉਮਰ ਦੀਆਂ ਖੂਬਸੂਰਤ ਕੁੜੀਆਂ ਲਿਆ ਕੇ ਪੇਸ਼ ਕਰਨੀਆਂ ਤੇ ਮਹਾਰਾਜੇ ਕੋਲੋਂ ਵੱਡੇ ਵੱਡੇ ਇਨਾਮ ਲੈ ਲੈਣੇ। ਜਿਵੇਂ ਜਿਵੇਂ ਮਹਾਰਾਜਾ ਵੱਡਾ ਹੁੰਦਾ ਗਿਆ, ਮਹਿਲਾਂ 'ਚ ਸ਼ਰਾਬ ਤੇ ਸ਼ਬਾਬ ਦਾ ਦੌਰ ਵੱਧਦਾ ਗਿਆ। ਅਖੀਰ ਨੂੰ ਮਹਾਰਾਜਾ ਭੁਪਿੰਦਰ ਸਿੰਘ ਨੂੰ ਨਸ਼ੇ ਦਾ ਤੇ ਔਰਤਾਂ ਦਾ ਇੰਨਾ ਚਸਕਾ ਪੈ ਗਿਆ ਸੀ ਕਿ ਇਸ ਨੇ ਆਪਣੀ ਭਰ ਜਵਾਨੀ ਦੇ ਵਿੱਚ ਦੁਨੀਆ ਦੇ ਹਰ ਮੁਲਕ ਦੀ ਮਹਿੰਗੀ ਸ਼ਰਾਬ ਮੰਗਾ ਕੇ ਆਪਣੇ ਮਹਿਲਾਂ ਵਿੱਚ ਰੱਖੀ ਤੇ ਤਕਰੀਬਨ ਤਿੰਨ ਸੌ ਸੱਠ ਪੈਂਹਠ ਔਰਤਾਂ ਇਸ ਨੇ ਆਪਣੇ ਮਹਿਲਾਂ ਵਿੱਚ ਆਪਣੀ ਖਿਦਮਤ ਵਾਸਤੇ ਹਾਜ਼ਰ ਰੱਖੀਆਂ। ਇਹ ਦੋਨੇ ਸ਼ੌਂਕ ਮਹਾਰਾਜੇ ਨੂੰ ਇੰਨੇ ਕੁ ਮਹਿੰਗੇ ਪਏ ਜ਼ਿੰਦਗੀ ਵਿੱਚ ਕਿ ਇੱਕ ਜਾਨਲੇਵਾ ਬਿਮਾਰੀ ਦਾ ਸ਼ਿਕਾਰ ਹੋ ਗਿਆ ਸੀ ਇਹ ਮਹਾਰਾਜਾ। ਤੇ ਦੂਸਰੇ ਪਾਸੇ ਇਸ ਰਾਜੇ ਭੁਪਿੰਦਰ ਸਿੰਘ ਦੀ ਆਪਣੀਆਂ ਗੁਆਂਢੀ ਰਿਆਸਤਾਂ ਨਾਲ ਵੀ ਨਹੀਂ ਸੀ ਬਣਦੀ, ਉਹਨਾਂ ਨਾਲ ਵੀ ਲੜਾਈ ਝਗੜਾ ਸੀ। ਤੇ ਤੀਸਰੀ ਗੱਲ, ਭਾਰਤ ਦੇ ਵਾਇਸਰਾਏ ਨਾਲ ਵੀ ਇਹਦੀ ਖੜਕ ਗਈ ਸੀ। ਤੇ ਜਦੋਂ ਇਹ ਤਣਾਅ ਵਿੱਚ ਹੁੰਦਾ ਤੇ ਇਹ ਸ਼ਰਾਬ ਦਾ ਸਹਾਰਾ ਲੈਂਦਾ, ਜਦੋਂ ਸ਼ਰਾਬ ਪੀ ਲੈਂਦਾ ਉਦੋਂ ਇਹ ਇਸਤਰੀਆਂ ਨੂੰ ਆਪਣੇ ਕੋਲ ਬੁਲਾ ਲੈਂਦਾ। ਇਹ ਤਿੰਨ ਚਾਰ ਚੀਜ਼ਾਂ ਦੀ ਲਗਾਤਾਰ ਆਦਤ ਕਾਰਨ ਮਹਾਰਾਜਾ ਭੁਪਿੰਦਰ ਸਿੰਘ ਦਾ ਬਲੱਡ ਪ੍ਰੈਸ਼ਰ ਇੰਨਾ ਕੁ ਵਧਣ ਲੱਗ ਪਿਆ ਸੀ ਕਿ ਕਈ ਵਾਰ ਇਹ ਆਊਟ ਆਫ ਕੰਟਰੋਲ ਹੋ ਜਾਂਦਾ। ਜਦੋਂ ਬਲੱਡ ਵੱਧਦਾ ਉਦੋਂ ਹੀ ਮਹਿਲਾਂ ਦੇ ਵਿੱਚ ਹੜਕੰਪ ਮੱਚ ਜਾਂਦਾ, ਕਿਉਂਕਿ ਗੁੱਸੇ ਵਿੱਚ ਆ ਕੇ ਮਹਾਰਾਜਾ ਪਤਾ ਨਹੀਂ ਕਿਸ ਦੀ ਜ਼ਿੰਦਗੀ ਕਦੋਂ ਖਤਮ ਕਰ ਦਿੰਦਾ, ਕਿਉਂਕਿ ਰਾਜੇ ਦਾ ਆਪਣੀ ਜ਼ੁਬਾਨ ਤੇ ਕੰਟਰੋਲ ਹੀ ਨਹੀਂ ਸੀ ਰਹਿੰਦਾ। ਅਖੀਰ ਮਹਾਰਾਜੇ ਤੋਂ ਆਗਿਆ ਲੈ ਕੇ ਇਹਦੇ ਵਜ਼ੀਰਾਂ ਤੇ ਅਹਿਲਕਾਰਾਂ ਨੇ ਰਾਣੀਆਂ ਨਾਲ ਰਾਏ ਮਸ਼ਵਰਾ ਕਰਕੇ ਭੁਪਿੰਦਰ ਸਿੰਘ ਦੇ ਇਲਾਜ ਵਾਸਤੇ ਇੱਕ ਲੱਖ ਰੁਪਈਆ ਮਹੀਨੇ ਦੀ ਤਨਖਾਹ ਤੇ ਫਰਾਂਸ ਦੇ ਮਸ਼ਹੂਰ ਡਾਕਟਰ ਪ੍ਰੋਫੈਸਰ ਅਬਰਾਮੀ ਤੇ ਡਾਕਟਰ ਆਂਦਰੇ ਲਿਚਵੀ ਨੂੰ ਸਪੈਸ਼ਲ ਤੌਰ ਤੇ ਫਰਾਂਸ ਤੋਂ ਪਟਿਆਲੇ ਬੁਲਾਇਆ। ਇਹ ਡਾਕਟਰ ਆਪਣੇ ਤਰੀਕੇ ਨਾਲ ਇਲਾਜ ਕਰਦੇ ਸੀ ਬਲੱਡ ਪ੍ਰੈਸ਼ਰ ਦਾ। ਜਦੋਂ ਵੀ ਮਹਾਰਾਜੇ ਦਾ ਬਲੱਡ ਜ਼ਿਆਦਾ ਵੱਧਦਾ, ਇਹ ਰਾਜਾ ਭੁਪਿੰਦਰ ਸਿੰਘ ਦੀ ਰੀੜ੍ਹ ਦੀ ਹੱਡੀ ਦੇ ਵਿਚਾਲੇ ਇੰਜੈਕਸ਼ਨ ਲਗਾ ਦਿੰਦੇ, ਜਿਸ ਦੇ ਨਾਲ ਕੁਝ ਹੀ ਪਲਾਂ ਦੇ ਵਿੱਚ ਬਲੱਡ ਕੰਟਰੋਲ ਵਿੱਚ ਆ ਜਾਂਦਾ। ਪਰ ਜਦੋਂ ਇਹ ਬਾਰ-ਬਾਰ ਵੱਧਦਾ ਰਿਹਾ, ਉਹ ਟੀਕਾ ਲਾਉਂਦੇ ਰਹੇ, ਤਾਂ ਉਹਨਾਂ ਡਾਕਟਰਾਂ ਨੇ ਇਸ ਰਾਜੇ ਦੀ ਰੋਜ਼ਮਰਾ ਦੀ ਜ਼ਿੰਦਗੀ ਨੂੰ ਧਿਆਨ ਨਾਲ ਵਾਚਿਆ। ਇਹਦਾ ਖਾਣ ਪੀਣ, ਰਹਿਣ ਸਹਿਣ, ਇਹਦੀ ਰੋਜ਼ਾਨਾ ਦੀ ਜ਼ਿੰਦਗੀ ਦੇ ਕਾਰ ਵਿਹਾਰ ਦੇਖ ਕੇ ਫਰਾਂਸ ਦੇ ਪ੍ਰੋਫੈਸਰ ਡਾਕਟਰ ਨੇ ਇੱਕ ਰਾਏ ਦਿੱਤੀ ਸੀ ਮਹਾਰਾਜੇ ਪਟਿਆਲੇ ਨੂੰ ਕਿ ਰਾਜਾ ਸਾਹਿਬ, ਜੇ ਲੰਬੀ ਤੇ ਤੰਦਰੁਸਤ ਜ਼ਿੰਦਗੀ ਜਿਉਣਾ ਚਾਹੁੰਦੇ ਹੋ ਤਾਂ ਆਪਣੀ ਜ਼ਿੰਦਗੀ ਵਿੱਚੋਂ ਸ਼ਰਾਬ ਅਤੇ ਔਰਤਾਂ ਨੂੰ ਸਦਾ ਵਾਸਤੇ ਆਪਣੇ ਤੋਂ ਦੂਰ ਕਰ ਦਿਓ, ਤੁਸੀਂ ਬਿਲਕੁਲ ਨੌ ਬਰ ਨੌ ਹੋ ਜਾਵੋਗੇ। ਪਰ ਇਹ ਮਹਾਰਾਜਾ ਕਿੱਥੇ ਸੁਣਨ ਵਾਲਾ ਸੀ, ਤੇ ਡਾਕਟਰ ਵੀ ਸਮਝ ਗਿਆ ਕਿ ਇਸ ਨੇ ਸਮਝਣਾ ਤੇ ਬਦਲਣਾ ਨਹੀਂ ਹੈ। ਅਗਲੇ ਦਿਨ ਡਾਕਟਰ ਨੇ ਰਾਜੇ ਮੂਹਰੇ ਹਾਜ਼ਰ ਹੋ ਕੇ ਆਖਿਆ ਸੀ, ਮਹਾਰਾਜਾ ਸਾਹਿਬ, ਹੁਣ ਤੁਸੀਂ ਬਿਮਾਰ ਨਹੀਂ ਹੋ, ਮੈਨੂੰ ਆਗਿਆ ਦਿਓ। ਲੱਖਾਂ ਰੁਪਈਆਂ ਦੇ ਇਨਾਮ ਸ਼ਨਾਮ ਦੇ ਕੇ ਉਸ ਡਾਕਟਰ ਨੂੰ ਵਿਦਾ ਕੀਤਾ ਗਿਆ। ਪਰ ਮਹਾਰਾਜੇ ਦਾ ਬਲੱਡ ਇੰਨਾ ਕੁ ਜ਼ਿਆਦਾ ਲਗਾਤਾਰ ਵਧਣ ਲੱਗ ਪਿਆ ਕਿ ਅਖੀਰ ਭੁਪਿੰਦਰ ਸਿੰਘ ਦੀ ਜ਼ਿੰਦਗੀ ਵਿੱਚ ਉਹ ਦਿਨ ਆ ਗਿਆ ਜਿੱਦੇ ਜ਼ਿਆਦਾ ਬੀਪੀ ਵਧਣ ਦੇ ਕਾਰਨ ਇਹ ਸਦਾ ਵਾਸਤੇ ਆਪਣੀਆਂ ਅੱਖਾਂ ਦੀ ਜੋਤ ਗਵਾ ਬੈਠਾ ਤੇ ਪਟਿਆਲੇ ਦਾ ਮਹਾਰਾਜਾ ਜਿਉਂਦੇ ਜੀ ਬਿਲਕੁਲ ਅੰਨ੍ਹਾ ਹੋ ਗਿਆ। ਜਦੋਂ ਭਾਰਤ ਦੇ ਇੱਕ ਦੋ ਚੋਟੀ ਦੇ ਡਾਕਟਰਾਂ ਨੇ ਚੈੱਕ ਕੀਤਾ ਕਿ ਇਸ ਦੀ ਨਿਗਾਹ ਵਾਪਸ ਨਹੀਂ ਮੁੜ ਸਕਦੀ, ਰਾਜੇ ਨੂੰ ਦੱਸਿਆ ਗਿਆ, ਤਾਂ ਰਾਜੇ ਨੇ ਆਪਣੇ ਖਾਸ ਮਹਿਲਾਂ ਵਾਲੇ ਦੋ ਤਿੰਨ ਆਦਮੀਆਂ ਨੂੰ ਬੁਲਾ ਕੇ ਨਵਾਂ ਫਰਮਾਨ ਦੇ ਦਿੱਤਾ ਕਿ ਮੈਂ ਅੰਨ੍ਹਾ ਹੋ ਗਿਆ ਹਾਂ, ਇਹ ਗੱਲ ਬਾਹਰ ਪਰਜਾ ਵਿੱਚ ਤੇ ਰਾਣੀਆਂ ਵਿੱਚ ਨਹੀਂ ਜਾਣੀ ਚਾਹੀਦੀ। ਪਰ ਅੰਨ੍ਹਾ ਹੋਣ ਦੇ ਬਾਵਜੂਦ ਮਹਾਰਾਜਾ ਭੁਪਿੰਦਰ ਸਿੰਘ ਆਪਣੀ ਜ਼ਿੰਦਗੀ ਬਿਲਕੁਲ ਪਹਿਲਾਂ ਦੀ ਤਰ੍ਹਾਂ ਜਿਉ ਰਿਹਾ ਸੀ।
ਹਰ ਰੋਜ਼ ਦੀ ਤਰ੍ਹਾਂ ਮਹਾਰਾਜੇ ਦਾ ਚਹੇਤਾ ਅਹਿਲਕਾਰ ਮਿਹਰ ਸਿੰਘ ਬੇਲਾ ਨਾਲੇ ਤੇ ਮਹਾਰਾਜੇ ਦੇ ਪੱਗ ਬੰਨ੍ਹਦਾ ਤੇ ਨਾਲੇ ਮਹਾਰਾਜੇ ਦੀ ਦਾੜ੍ਹੀ ਹਰ ਰੋਜ਼ ਰੇਸ਼ਮ ਦੀਆਂ ਤੰਦਾਂ ਨਾਲ ਬੰਨ੍ਹ ਕੇ ਦਿੰਦਾ। ਤੇ ਉਸ ਤੋਂ ਬਾਅਦ ਮਹਾਰਾਜਾ ਸ਼ੀਸ਼ੇ ਸਾਹਮਣੇ ਖੜ੍ਹ ਕੇ ਆਪਣੀ ਪੱਗ ਸੈੱਟ ਕਰਦਾ ਤਾਂ ਕਿ ਨੌਕਰਾਂ ਚਾਕਰਾਂ ਨੂੰ ਸ਼ੱਕ ਨਾ ਹੋਵੇ ਕਿ ਮਹਾਰਾਜਾ ਅੰਨ੍ਹਾ ਹੋ ਗਿਆ। ਉਸੇ ਤਰ੍ਹਾਂ ਹੀ ਇੱਕ ਨੌਕਰ ਵੱਲੋਂ ਰਾਜਾ ਭੁਪਿੰਦਰ ਸਿੰਘ ਦੀਆਂ ਅੱਖਾਂ ਵਿੱਚ ਰੋਜ਼ਾਨਾ ਸੁਰਮਾ ਪਾਇਆ ਜਾਂਦਾ ਤੇ ਰੋਜ਼ਾਨਾ ਦੀ ਤਰ੍ਹਾਂ ਸਫੇਦ ਰੇਸ਼ਮੀ ਸ਼ੇਰਵਾਨੀ ਪਾ ਕੇ ਮਹਾਰਾਜਾ ਤਿਆਰ ਬਰ ਤਿਆਰ ਹੋ ਜਾਂਦਾ। ਤੇ ਜਿਵੇਂ ਜਿਵੇਂ ਬਾਹਰ ਮਹਾਰਾਜੇ ਦੀ ਬਿਮਾਰੀ ਦਾ ਪਤਾ ਲੱਗਿਆ, ਦੂਸਰੀਆਂ ਰਿਆਸਤਾਂ ਦੇ ਰਾਜੇ ਜਾਂ ਹੋਰ ਬੁੱਧੀਜੀਵੀ ਸਿੱਖ ਜਦੋਂ ਮਹਾਰਾਜੇ ਦਾ ਪਤਾ ਲੈਣ ਆਏ, ਕਿਸੇ ਨੂੰ ਨਹੀਂ ਮਿਲਿਆ ਇਹ ਪਟਿਆਲੇ ਦਾ ਰਾਜਾ। ਅੰਦਰੋਂ ਹੀ ਸੁਨੇਹਾ ਭਿਜਵਾ ਦਿੰਦਾ ਕਿ ਰਾਜਾ ਜੀ ਬਿਲਕੁਲ ਠੀਕ ਠਾਕ ਹੈ, ਫਿਕਰ ਕਰਨ ਦੀ ਕੋਈ ਲੋੜ ਨਹੀਂ, ਮਹਾਰਾਜਾ ਸਾਹਿਬ ਆਪਣੇ ਕੰਮਾਂ ਵਿੱਚ ਵਿਅਸਤ ਹੈ, ਇਸ ਲਈ ਉਹ ਮਿਲ ਨਹੀਂ ਸਕਦੇ। ਸਾਰੇ ਪਤਾ ਲੈਣ ਆਏ ਖਾਲੀ ਹੱਥ ਮੁੜਦੇ ਰਹਿੰਦੇ, ਕਿਉਂਕਿ ਸ਼ਰਾਬ ਤੇ ਭੋਗ ਵਿਲਾਸ ਇਸ ਤੋਂ ਬਿਨਾਂ ਇਹ ਜਿਉ ਨਹੀਂ ਸੀ ਸਕਦਾ। ਇਸ ਨੇ ਅੱਖਾਂ ਦੀ ਨਿਗਾਹ ਤੇ ਗਵਾ ਲਈ, ਪਰ ਸ਼ਰਾਬ ਤੇ ਸ਼ਬਾਬ ਦਾ ਇਹਨੇ ਮਰਦੇ ਦਮ ਤੱਕ ਖਹਿੜਾ ਨਹੀਂ ਛੱਡਿਆ। ਪਰ ਜਦੋਂ ਕਦੇ ਇਹ ਰਾਜਾ ਇਕੱਲਾ ਬੈਠਾ ਹੁੰਦਾ, ਉਦੋਂ ਉਦਾਸੀ ਦੇ ਆਲਮ ਵਿੱਚ ਡੁੱਬ ਜਾਂਦਾ। ਇੰਨੇ ਵੱਡੇ ਮਹਿਲ, ਇੰਨਾ ਸੋਨਾ ਚਾਂਦੀ, ਹੀਰੇ ਮੋਤੀ, ਅਰਬਾਂ ਖਰਬਾਂ ਦੇ ਖਜ਼ਾਨੇ ਦਾ ਮਾਲਕ ਸੀ, ਪਰ ਕੁਦਰਤ ਦੇ ਰੰਗ ਦੇਖੋ ਕਿ ਇਹ ਰਾਜਾ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਵੇਖਣ ਵਾਸਤੇ ਵੀ ਤਰਸ ਗਿਆ ਸੀ। ਫਿਰ ਅੰਤ ਨੂੰ ਸਮਾਂ ਬੀਤਦਾ ਗਿਆ ਤੇ ਉਹ ਸਮਾਂ ਆ ਗਿਆ ਜਿੱਦੇ ਪਟਿਆਲੇ ਦਾ ਅੰਨ੍ਹਾ ਮਹਾਰਾਜਾ ਭੁਪਿੰਦਰ ਸਿੰਘ ਇਸ ਦੁਨੀਆ ਤੋਂ ਸਦਾ ਲਈ ਰੁਖਸਤ ਹੋ ਗਿਆ। patiala ਰਿਆਸਤ ਵਿੱਚ ਕੋਈ ਆਪ ਹੁਦਰੀ ਨਾ ਹੋ ਜਾਵੇ, ਕੋਈ ਬਗਾਵਤ ਨਾ ਹੋ ਜਾਵੇ, ਸਿਆਣੇ ਮੰਤਰੀਆਂ ਤੇ ਅਹਿਲਕਾਰਾਂ ਨੇ ਜਦੋਂ ਰਾਜਾ ਪੂਰਾ ਹੋਇਆ, ਉਸ ਤੋਂ ਤੁਰੰਤ ਬਾਅਦ patiala ਰਿਆਸਤ ਦਾ ਅਗਲਾ ਮਹਾਰਾਜਾ ਯਾਦਵਿੰਦਰ ਸਿੰਘ ਨੂੰ ਘੋਸ਼ਿਤ ਕਰ ਦਿੱਤਾ। ਪਰ ਜਿਉਂ ਹੀ ਮਹਿਲਾਂ ਵਾਲੀਆਂ ਸੈਂਕੜੇ ਰਾਣੀਆਂ ਨੂੰ ਪਤਾ ਲੱਗਿਆ ਕਿ ਸਾਡੇ ਮਹਾਰਾਜਾ ਸਾਹਿਬ ਦੁਨੀਆ ਤੇ ਨਹੀਂ ਰਹੇ, ਉਹਨਾਂ ਰਾਣੀਆਂ ਨੇ ਆਪਣੇ ਲੱਖਾਂ ਕਰੋੜਾਂ ਦੇ ਹੀਰਿਆਂ ਦੇ ਹਾਰ ਆਪਣੇ ਗਲਾਂ ਚੋਂ ਤੋੜ ਕੇ ਸੁੱਟ ਦਿੱਤੇ, ਆਪਣੇ ਸਰੀਰ ਤੇ ਪਹਿਨੇ ਹੋਏ ਰੇਸ਼ਮੀ ਕੱਪੜੇ ਫਾੜ ਦਿੱਤੇ। ਫਿਰ ਅਗਲੀ ਸਵੇਰ ਮਹਾਰਾਜੇ ਦਾ ਸੰਸਕਾਰ ਕਰਨ ਤੋਂ ਪਹਿਲਾਂ ਇਸ ਦੇ ਸਰੀਰ ਨੂੰ ਇਸ਼ਨਾਨ ਕਰਵਾਇਆ ਗਿਆ। ਫਿਰ ਸਿਰ ਤੇ ਉਸੇ ਤਰ੍ਹਾਂ ਪੱਗ ਬੰਨ੍ਹ ਕੇ ਉੱਤੇ ਤਾਜ ਪਹਿਨਾਇਆ ਗਿਆ ਤੇ ਉਸ ਦਾ ਸਭ ਤੋਂ ਹਰਮਨ ਪਿਆਰਾ ਹੀਰਿਆਂ ਨਾਲ ਜੜਿਆ ਹੋਇਆ ਸੰਤਰੀ ਰੰਗ ਦਾ ਕੋਟ ਉਸ ਦੇ ਅਹਿਲਕਾਰਾਂ ਨੇ ਪਵਾ ਦਿੱਤਾ। ਤੇ patiala ਰਿਆਸਤ ਦਾ ਖਾਸ ਹੀਰਾ ਸਨ ਸੂਸੀ ਮਹਾਰਾਜੇ ਦੇ ਕੋਟ ਦੇ ਸੱਜੇ ਪਾਸੇ ਟੰਗ ਦਿੱਤਾ ਗਿਆ। ਇਹ ਹੀਰਾ ਕਹਿੰਦੇ ਨੇ ਬਹੁਤ ਕੀਮਤੀ ਹੈ ਇਹ ਹੀਰਾ ਸਨ ਸੂਸੀ। ਇੱਕ ਵਾਰੀ ਫਰਾਂਸ ਦੇ ਬਾਦਸ਼ਾਹ ਨਪੋਲੀਅਨ ਬੋਨਾਪਾਰਟ ਦੀ ਸ਼ਹਿਜ਼ਾਦੀ ਯੂਜੀਨ ਨੇ ਇਸ ਨੂੰ ਆਪ ਪਹਿਨਿਆ ਸੀ। ਫਿਰ ਉਸ ਦੇ ਮ੍ਰਿਤਕ ਸਰੀਰ ਨੂੰ ਉਸੇ ਤਖਤ ਤੇ ਬਿਠਾਇਆ ਗਿਆ ਤੇ ਸਭ ਤੋਂ ਪਹਿਲਾਂ ਯੁਵਰਾਜ, ਫਿਰ ਮਹਾਰਾਣੀਆਂ, ਫਿਰ ਰਾਣੀਆਂ, ਫਿਰ ਦਾਸੀਆਂ, ਰਖੇਲਾਂ, ਤੇ ਫੇਰ ਅਹਿਲਕਾਰਾਂ ਨੇ ਮਹਾਰਾਜੇ ਨੂੰ ਸ਼ਰਧਾਂਜਲੀ ਭੇਟ ਕੀਤੀ ਤੇ ਫੇਰ ਮਹਾਰਾਜੇ ਦੇ ਮ੍ਰਿਤਕ ਸਰੀਰ ਨੂੰ ਰਿਆਸਤ ਦੇ ਝੰਡੇ ਵਿੱਚ ਲਪੇਟ ਕੇ ਇੱਕ ਤੋਪ ਗੱਡੀ ਵਿੱਚ ਰੱਖ ਕੇ ਸੰਸਕਾਰ ਲਈ ਲਿਜਾਇਆ ਗਿਆ। ਇੱਕ ਲੱਖ ਲੋਕਾਂ ਦਾ ਇਕੱਠ ਦੱਸਦੇ ਆ ਵਿਦਵਾਨ ਕਿ ਭੁਪਿੰਦਰ ਸਿੰਘ ਦੇ ਸੰਸਕਾਰ ਵੇਲੇ ਹੋਇਆ। ਪਰ ਸਮਝਣ ਵਾਲੀ ਗੱਲ ਇਹ ਹੈ, ਸ਼ਰਾਬ ਤੇ ਸ਼ਬਾਬ ਨੇ ਇਸ ਬੁੱਧੀਮਾਨ ਪੜ੍ਹੇ ਲਿਖੇ ਮਹਾਰਾਜੇ ਦੇ ਜੀਵਨ ਨੂੰ ਅੰਨ੍ਹਾ ਕਰਕੇ ਸਦਾ ਲਈ ਖਤਮ ਕਰ ਦਿੱਤਾ। ਜੇ ਮਹਾਰਾਜਾ ਫਰਾਂਸ ਦੇ ਡਾਕਟਰ ਦੀ ਰਾਏ ਮੰਨ ਜਾਂਦਾ, ਸ਼ਾਇਦ ਇਹ ਮੌਤ ਤੋਂ ਪਹਿਲਾਂ ਅੰਨ੍ਹਾ ਹੋਣ ਤੋਂ ਤਾਂ ਬਚ ਹੀ ਸਕਦਾ ਸੀ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।